ਸਵਾਗਤ ਹੈ ਤੁਹਾਡਾ TTS India vlog ਤੇ, ਸਵਾਗਤ ਕਰਦੇ ਹਾਂ ਤੁਹਾਡਾ। ਤੇ ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਸਾਰੀ ਰਾਮਲੀਲਾ ਦੀ ਤਿਆਰੀ ਤੇ ਰਾਮਲੀਲਾ 'ਚ ਐਂਡ ਤੱਕ ਸਾਡੇ ਨਾਲ ਜੁੜੇ ਰਹੋ। ਦੁਸ਼ਹਿਰਾ ਵੀ ਦਿਖਾਵਾਂਗੇ, ਰਾਮਲੀਲਾ ਵੀ ਸਾਰੀ ਦਿਖਾਵਾਂਗੇ। ਤੇ ਦੁਸ਼ਹਿਰੇ ਦੀ ਸਾਡੇ ਤੁਹਾਨੂੰ ਰਾਤੀ ਦਿਖਾਇਆ ਸੀ ਮੈਂ, ਰਾਵਣ ਜੀ ਦਾ ਫੇਸ ਬਣ ਕੇ ਤਿਆਰ ਹੈ। ਤੇ ਅੰਦਰ ਵੀ ਅੱਜ ਦਿਖਾ ਦੇ ਤੁਹਾਨੂੰ, ਅੰਦਰ ਵੀ ਆ ਦੇਖੋ, ਸਾਰੇ ਪਾਰਟ ਤਿਆਰ ਹੈ। ਚਾਬੀ ਸਾਡੇ ਕੋਲ ਨਹੀਂ, ਬਾਹਰੋਂ ਤੁਹਾਨੂੰ ਦਿਖਾਉਂਦੇ ਹਾਂ। ਤੇ ਜੁੜੇ ਰਹੋ ਸਾਡੇ ਨਾਲ, ਜੁੜੇ ਰਹੋ ਸਾਡੇ ਨਾਲ। ਤੇ ਇਸੀ ਬਲੌਗ ਪਾਰਟ 2 ਬਣਾਉਂਗਾ ਇਹਦਾ ਮੈਂ, ਥੋੜੀ ਤਿਆਰੀ ਰਹਿੰਦੀ ਹੈ, ਇਹ ਅਪਲੋਡ ਮੈਂ ਅੱਜ ਕਰ ਦੇਣਾ ਤੇ ਅੱਧਾ ਪਾਰਟ ਮੈਂ ਕਰੂੰਗਾ ਅਪਲੋਡ ਥੋੜੇ ਦਿਨ ਬਾਅਦ, ਜਦੋਂ ਸਾਡੀ ਸਾਰੀ ਰਾਮਲੀਲਾ ਦੀ ਤਿਆਰੀ ਹੋ ਜਾਊਗੀ, ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰੀ ਤਿਆਰੀ। ਹਾਫ ਤਿਆਰੀ ਜੋ ਹੈ ਇਸ ਬਲੌਗ 'ਚ ਤੁਹਾਨੂੰ ਦਿਖਾਵਾਂਗੇ ਕੀ ਕੀ ਅਸੀਂ ਕੀਤਾ, ਕਿੱਥੇ ਤੱਕ ਪੁੱਜੇ ਹਾਂ, ਸਾਰੀ ਤਿਆਰੀ ਦਿਖਾਵਾਂਗੇ ਤੁਹਾਨੂੰ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਲੋ ਜੀ, ਦੁਸ਼ਹਿਰੇ ਦੀਆਂ ਤਿਆਰੀਆਂ ਸ਼ੁਰੂ ਹੈ। ਇਹਨਾਂ ਦੇ ਬਣਨੇ ਆ ਜੀ ਪੁਤਲੇ, ਠੀਕ ਹੈ ਜੀ, ਰਾਵਣ, ਮੇਘਨਾਥ, ਕੁੰਭਕਰਨ ਦੇ ਪੁਤਲੇ, ਤਿਆਰੀ ਸ਼ੁਰੂ ਹੈ ਜੀ। ਜੈ ਸ਼੍ਰੀ ਰਾਮ ਜੀ। ਅੱਜ ਤਰੀਕ ਹੈਗੀ ਹੈ 12 ਸਤੰਬਰ ਤੇ ਸਾਡੀ ਰਾਮਲੀਲਾ ਸਟੇਜ ਦੀ ਤਿਆਰੀ ਸ਼ੁਰੂ ਹੈ। ਪੂਰੀ ਤਰ੍ਹਾਂ ਲੱਗੇ ਹੋਏ ਆ ਬੰਦੇ, ਤਿਆਰੀ ਕਰ ਰਹੇ ਆ। ਤੇ ਸਾਡੀ ਪਹਿਲੀ ਨਾਈਟ 21 ਤਰੀਕ ਨੂੰ ਖੇਡੀ ਜਾਏਗੀ, 21 ਸਤੰਬਰ ਨੂੰ, 21 ਸਤੰਬਰ 2025। ਤੇ ਅੱਜ ਸਾਡੀ ਤਿਆਰੀ ਸ਼ੁਰੂ ਹੋ ਗਈ ਹੈ 12 ਤਰੀਕ ਨੂੰ। ਤੇ ਇਹੀ ਬਲੌਗ 'ਚ ਤੁਹਾਨੂੰ ਸਾਰਾ ਦੱਸਾਂਗੇ ਦੁਸ਼ਹਿਰੇ ਦੀ ਤਿਆਰੀ, ਜੋ ਸਾਡੇ ਦੁਸ਼ਹਿਰੇ ਦੇ ਪੁਤਲੇ ਬਣ ਰਹੇ ਆ, ਔਰ ਰਾਮਲੀਲਾ ਦੀ ਐਂਡ 'ਚ ਜਿਸ ਦਿਨ ਸਾਰਾ ਤਿਆਰ ਹੋ ਜਾਊਗਾ, ਤੁਹਾਨੂੰ ਸਾਰਾ ਦਿਖਾਵਾਂਗੇ ਇਸੀ ਬਲੌਗ 'ਚ। ਬਣੇ ਰਹੋ ਸਾਡੇ ਨਾਲ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇਹ ਸਾਡੀ ਤਿਆਰ ਹੋ ਰਹੀ ਹੈ ਸ਼੍ਰੀ ਰਾਮ ਨਾਟਕ ਵੈਲਫੇਅਰ ਕਮੇਟੀ, ਲਕਸ਼ਮੀ ਮੰਦਰ, ਸੈਕਟਰ 2 ਤਲਵਾੜਾ। ਤੇ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ, ਦੁਸ਼ਹਿਰੇ ਦੀ ਤਿਆਰੀ ਵੀ ਹੋ ਰਹੀ ਹੈ, ਉਹ ਵੀ ਇਸੀ ਬਲੌਗ 'ਚ ਦਿਖਾਵਾਂਗੇ। ਬਣੇ ਰਹੋ ਸਾਡੇ ਨਾਲ। ਜੈ ਸ਼੍ਰੀ ਰਾਮ। ਸੇਮ ਡੇ ਤੇ ਅੱਜ ਇੰਨੀ ਕੁ ਤਿਆਰੀ ਸਾਡੀ ਦੁਸ਼ਹਿਰੇ ਦੀ ਵੀ ਹੋ ਗਈ ਹੈ, ਸਾਰਾ ਹੌਲੀ ਹੌਲੀ ਤਿਆਰ ਹੋ ਰਿਹਾ। ਤੇ ਬਾਕੀ ਤੁਹਾਨੂੰ ਬਾਕੀ ਵੀ ਦਿਖਾਲਦੇ ਹਾਂ। ਇਦਾਂ ਬਣਦੇ ਆ ਰਾਵਣ, ਮੇਘਨਾਥ, ਕੁੰਭਕਰਨ ਦੇ, ਜੋ ਦੁਸ਼ਹਿਰੇ ਨੂੰ ਪੁਤਲੇ ਫੂਕੇ ਜਾਂਦੇ ਆ। ਦੇਖੋ, ਕੱਚਾ ਸਾਰਾ ਮਟੀਰੀਅਲ ਪਿਆ ਤੇ ਇਹ ਲੱਤਾਂ ਆ ਸ਼ਾਇਦ। ਇਹ ਹੈ ਜੀ ਫੇਸ ਰਾਵਣ ਦਾ। ਤੇ ਬਾਕੀ ਜੁੜੇ ਰਹੋ, ਸਾਰਾ ਜਦੋਂ ਤਿਆਰੀ ਹੋ ਜਾਂਦੀ ਹੈ ਫਿਰ ਤੁਹਾਨੂੰ ਸਾਰਾ ਦਿਖਾਲਦੇ ਹਾਂ ਬਾਕੀ ਵੀ। ਰਾਮਲੀਲਾ ਦੀ ਤਿਆਰੀ ਚੱਲ ਰਹੀ ਹੈ ਤੇ ਅਸੀਂ ਜਾ ਰਹੇ ਹਾਂ ਥੋੜਾ ਸਮਾਨ ਲੈਣ ਤੇ ਜਾਣਾ ਪੈਂਦਾ ਤੁਹਾਨੂੰ ਪਤਾ। ਸਕੂਟੀ ਤੇ ਦੋਨੇ ਚੱਲੇ ਆ, ਮੈਂ ਤੇ ਮੇਰਾ ਬ੍ਰਦਰ ਨਿਸ਼ਾਂਤ ਅਹੂਜਾ ਜੀ, ਅਸੀਂ ਦੋਨੇ ਹੀ ਰਾਮ ਲਕਸ਼ਮਣ ਦਾ ਪਾਰਟ ਕਰਾਂਗੇ ਰਾਮਲੀਲਾ 'ਚ, ਤੁਹਾਨੂੰ ਦਿਖਾਵਾਂਗੇ। ਹੁਣ ਅਸੀਂ ਸ਼ਟਰਿੰਗ ਦਾ ਪਤਾ ਕਰਨ ਚੱਲੇ ਹਾਂ ਦੋਨੇ ਜਾਣੇ। ਤੇ ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ। 3-4 ਦਿਨ ਤੋਂ ਜਿਹੜੀ ਚੀਜ਼ ਅਸੀਂ ਲੱਭ ਰਹੇ ਸੀ, ਅੱਜ ਸਾਨੂੰ ਲੱਭ ਗਈ ਹੈ। ਉਹ ਸਟੇਜ ਤੇ ਲਾਉਂਦੇ ਹਾਂ, ਤੁਹਾਨੂੰ ਦਿਖਾਉਂਦੇ ਵੀ ਹਾਂ ਕੀ ਲੱਭਦੇ ਸੀਗੇ। ਅੱਜ ਭਰਾ ਮੇਰਾ ਬਹੁਤ ਖੁਸ਼ ਹੈ, ਅਸੀਂ ਲੱਭਦੇ ਸੀ, ਮਸੀਂ ਲੱਭੀ ਸਾਨੂੰ ਚੀਜ਼ ਇਹ। ਅਸੀਂ ਸਮਾਨ ਲੱਭ ਰਹੇ ਸੀ, ਉਹ ਹੈਗਾ ਇਹ ਬਾਂਸ। ਇਹ ਸਾਨੂੰ ਨਹੀਂ ਲੱਭਦੇ ਸੀਗੇ, 3-4 ਦਿਨ ਤੋਂ ਲੱਗੇ ਹੋਏ ਸੀ ਲੱਭਣ ਅਸੀਂ, ਤੇ ਆਖਿਰ ਸਾਨੂੰ ਲੱਭ ਗਏ ਆ। ਹੁਣ ਸਾਡਾ ਨੈਕਸਟ ਕੰਮ ਚੱਲੇਗਾ ਜੀ। ਰਾਮਲੀਲਾ ਦਾ ਸਾਡਾ ਪੂਰਾ ਸਟਰਕਚਰ ਖੜ੍ਹਾ ਹੋ ਗਿਆ ਹੈ ਤੇ ਹੁਣ ਤੁਹਾਨੂੰ ਦਿਖਾਵਾਂਗੇ ਜਦੋਂ ਬਿਲਕੁਲ ਤਿਆਰ ਹੋ ਜਾਏਗੀ ਸਟੇਜ, ਤੇ ਤੁਹਾਨੂੰ ਦਿਖਾਉਂਦੇ ਹਾਂ ਸਾਰੀ। ਸ਼ਾਮ ਦੇ ਵੱਜ ਚੁੱਕੇ ਆ 6:30 ਤੇ ਹਲੇ ਵੀ ਮੈਂ ਤੇ ਮੇਰਾ ਭਰਾ ਦੋਨੇ ਹੀ ਆ ਸਟੇਜ ਤੇ ਲੱਗੇ ਹੋਏ ਆ ਅਸੀਂ ਸਵੇਰ ਦੇ। ਤੇ ਬਾਕੀ ਜੋ ਤਿਆਰ ਹੁੰਦਾ ਤੁਹਾਨੂੰ ਦੱਸਦੇ ਆ। ਵੀਰ, ਕਿੱਦਾਂ ਦਾ ਫੀਲ ਹੋ ਰਿਹਾ?
ਬਹੁਤ ਵਧੀਆ ਜੀ।
ਬਹੁਤ ਵਧੀਆ ਫੀਲ ਹੋ ਰਿਹਾ। ਸਵੇਰ ਦੇ ਤੁਸੀਂ ਲੱਗੇ ਹੋਏ ਹੋ, ਕੋਈ ਥੱਕੇ ਕੁਛ?
ਨਹੀਂ ਨਹੀਂ, ਪ੍ਰਭੂ ਦੀ ਕਿਰਪਾ ਹੈ ਜੀ।
ਠੀਕ ਹੈ ਸਰ।
ਹਾਂਜੀ, ਹਾਂਜੀ।
ਲੋ ਜੀ, ਰਾਵਣ ਦਾ ਫੇਸ ਬਣ ਕੇ ਰੈਡੀ ਹੈ।
बाजू की क्या मजाल, जो मेरे कहने से ना चले। बाजू, बाजू, बाजू की क्या मजाल, जो मेरे विरुद्ध
वायु की क्या मजाल, जो मेरे विरुद्ध, आकाश मंडल में विचर सके।
आकाश मंडल में विचर सके।
है काल की आज मजाल नहीं।
है काल की आज मजाल नहीं।
कर जाए अचानक बाल भी बांका।
कर जाए अगर बाल भी बांका।
ये भुजा दंड ना वाकिफ।
ये भुजा दंड ना वाकिफ।
घोर घमंड
विरोध ना हो।
अरे रोक लिया नभ
नभ मंडल वाहन। बता देर है क्यों?
गिरी कंदर अंदर काल बताना।
गिरी कंदर अंदर काल बताना।
होश कहाँ मदहोश बताकर।
होश कहाँ मदहोश बताकर। परंतु परंतु शब्द खिलाना।
ਰਾਮਲੀਲਾ ਦੇ ਬਹੁਤ ਕੰਮ ਹੁੰਦੇ ਆ। ਅੱਜ ਅਸੀਂ ਚੱਲੇ ਆ, ਟੀਨਾਂ ਲੱਗਦੀਆਂ ਰਾਮਲੀਲਾ ਦੇ ਸਟੇਜ ਦੇ ਸਾਈਡਾਂ ਸਾਈਡਾਂ ਤੇ। ਨਾਲ ਚੱਲੇ ਚੌਹਾਨ ਭਾਜੀ, ਲਾਡੀ ਭਾਜੀ ਤੇ ਮੇਰਾ ਵੱਡਾ ਭਰਾ, ਤੁਹਾਨੂੰ ਦੱਸਿਆ ਸੀ ਪਹਿਲਾਂ ਵੀ। ਤੇ ਚੱਲੇ ਆ ਅਸੀਂ ਤੇ ਲਿਆ ਕੇ ਤੁਹਾਨੂੰ ਦੱਸਦੇ ਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇੱਥੋਂ ਮਿਲੀਆਂ ਸਾਨੂੰ ਟੀਨਾਂ ਤੇ ਟੀਨਾਂ ਚੱਕਣ ਆਏ ਆ ਅਸੀਂ। ਸ਼੍ਰੀ ਰਾਮ ਜੀ। ਵੀਡੀਓ ਸਾਰੀ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਮੈਨੂੰ ਕਮੈਂਟ ਕਰਕੇ ਲਾਈਕ ਤੇ ਸ਼ੇਅਰ ਕਰਿਓ ਜਰੂਰ। ਕਿੱਦਾਂ ਦੀ ਤੁਹਾਨੂੰ ਵੀਡੀਓ ਲੱਗੀ ਮੈਨੂੰ ਜਰੂਰ ਦੱਸਿਓ। ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੇ ਆਪਾਂ ਜਿਹੜੀ ਹਾਫ ਵੀਡੀਓ ਰਹਿ ਗਈ ਹੈ ਤਿਆਰੀ ਦੀ, ਉਹ ਮੈਂ ਦੁਬਾਰਾ ਅਪਲੋਡ ਕਰਨੀ ਹੈ ਤੇ ਮਿਲਦੇ ਹਾਂ ਉਹਦੇ ਵਿੱਚ। ਤੇ ਹੁਣ ਤੱਕ ਸਾਡਾ ਇਹ ਕੰਮ ਹੋਇਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ।